ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਬੇਲੀਓ ਅੱਜ ਦੇ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ ਫੌਜੀ ਮੱਲੇ ਵਾਲਾ। ਤੇ ਅੱਜ ਬੇਲੀਓ ਆਪਣੇ ਫਾਰਮ ਤੇ ਬਹੁਤ ਸੋਹਣੀ ਘੋੜੀ ਆਈ ਹੈ। ਤੇ ਜਿੰਨੀਆਂ ਕੁ ਆਪਾਂ ਪਹਿਲਾਂ ਵੀਡੀਓ ਪਾਈਆਂ ਸੀ, ਹਫਤਾ ਦੋ ਹਫਤਾ, ਤੇ ਉਹ ਸਾਰੀਆਂ ਘੋੜੀਆਂ ਜਿਹੜੀਆਂ ਆਪਣੇ ਫਾਰਮ ਦੀਆਂ ਸੇਲ ਹੋ ਚੁੱਕੀਆਂ।
ਰੋਕੀ।
ਇਸ ਵਕਤ ਇਹ ਘੋੜੀ ਜਿਹੜੀ ਆਪਣੇ ਫਾਰਮ ਤੇ ਹੁਣ ਨਵੀਂ ਆਈ ਹੈ, ਨੁਕਰੀ ਬਹੁਤ ਸੋਹਣੀ, ਤੇ ਇਹ ਵੀ ਫੋਰ ਸੇਲ ਹੈ ਬੇਲੀਓ। ਪੂਰੀ ਡਿਟੇਲ ਦੱਸਾਂਗੇ ਤੁਹਾਨੂੰ ਘੋੜੀ ਦੀ। ਤੇ ਪਹਿਲਾਂ ਤੁਸੀਂ ਦੇਖੋ ਘੋੜੀ ਨੇੜਿਓਂ, ਤੇ ਰੰਗ ਪੱਖੋਂ ਜਾਂ ਕੰਨਾਂ ਪੱਖੋਂ ਬਹੁਤ ਹੀ ਸ਼ਾਨਦਾਰ ਜਿਹੜੀ ਘੋੜੀ ਹੈ। ਬਾਕੀ ਬਾਲ ਭੌਰੀ ਦੀ ਆਪਣੀ ਗਾਰੰਟੀ ਹੁੰਦੀ ਹੈ ਬੇਲੀਓ, ਬਾਲ ਭੌਰੀ ਦੀ ਬਿਲਕੁਲ ਕਲੀਅਰ ਹੈ ਜਿਹੜੀ ਇਹ ਘੋੜੀ।
ਰੋਕ।
ਤੇ ਕੰਨ ਕੁੰਨ ਤੁਸੀਂ ਦੇਖੋਗੇ ਬਹੁਤ ਸੋਹਣਾ ਲੱਗਿਆ ਹੋਇਆ। ਤੇ ਜੇ ਬੇਲੀਓ ਆਪਾਂ ਇਹਦੀ ਲਾਈਨ ਦੀ ਗੱਲ ਕਰ ਲਈਏ, ਅਬੋਹਰ ਵਾਲੀ ਲਾਈਨ ਚੋਂ ਜਿਹੜੀ ਇਹ ਘੋੜੀ ਹੈ। ਤੇ ਜੇ ਉਮਰ ਦੀ ਗੱਲ ਕਰ ਲਈਏ ਤਾਂ 6 ਸਾਲ ਜਿਹੜੀ ਉਮਰ ਹੈ ਇਸ ਟਾਈਮ ਘੋੜੀ ਦੀ। ਤੇ ਪੈਰਾਂ ਪੂਰਾਂ ਪੱਖੋਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼। ਤੇ ਇਸ ਟਾਈਮ ਬੇਲੀਓ ਇਹ ਆਪਣੇ ਜਿਹੜੇ ਸਮਰਾਟ ਤੋਂ ਮੇਟ ਹੋਈ ਹੈ, ਚੈੱਕ ਪਾਸ ਨਹੀਂ ਹੈ ਤੇ ਹਾਲੇ ਮੇਟ ਹੀ ਹੋਈ ਹੈ। ਤੇ ਇਹ ਘੋੜੀ ਫੋਰ ਸੇਲ ਹੈ ਬੇਲੀਓ। ਤੇ ਜੇ ਕਿਸੇ ਨੂੰ ਹੋਰ ਡਿਟੇਲ ਇਹਦੀ ਗਹਿਰਾਈ 'ਚ ਵੀ ਚਾਹੀਦੀ ਹੋਵੇ ਤਾਂ ਉਹ ਥੱਲੇ ਜਿਹੜਾ ਆਪਾਂ ਕੰਟੈਕਟ ਨੰਬਰ ਛੱਡਿਆ, ਉਹਦੇ 'ਤੇ ਕਾਲ ਕਰਕੇ ਤੁਸੀਂ ਜਿਹੜੀ ਡਿਟੇਲ ਹੈ ਇਹਦੀ ਪਤਾ ਕਰ ਸਕਦੇ ਆ। ਤੇ ਜੇ ਤੁਸੀਂ ਇਹ ਘੋੜਾ ਦੇਖਣਾ ਹੋਵੇ ਜਿਹੜੇ ਤੋਂ ਇਹ ਮੇਟ ਹੋਈ ਹੈ, ਤਾਂ ਆਪਾਂ ਆਪਣੇ ਚੈਨਲ 'ਤੇ ਵੀਡੀਓ ਪਾ ਰੱਖੀ ਹੈ ਘੋੜੇ ਦੀਆਂ ਵੀ। ਸਮਰਾਟ ਘੋੜਾ ਆਪਣੇ ਕੋਲ ਨੁਕਰਾ ਬਹੁਤ ਸੋਹਣਾ ਆਸਟ੍ਰੇਲੀਆ, ਤੇ ਉਸ ਤੋਂ ਜਿਹੜੀ ਇਹ ਇਸ ਟਾਈਮ ਬੇਲੀਓ ਮੇਟ ਹੋਈ ਵੀ ਹੈ। ਤੇ ਨੁਕਰੀ ਘੋੜੀ ਹੈ ਬਹੁਤ ਸੋਹਣੀ। ਤੇ ਬਾਕੀ ਹੋਰ ਵੀ ਘੋੜੀਆਂ ਦੀਆਂ ਆਪਾਂ ਜਿਹੜੀਆਂ ਵੀਡੀਓ ਪਾ ਰੱਖੀਆਂ, ਉਹਨਾਂ ਚੋਂ ਲਗਭਗ ਸੇਲ ਹੋ ਰੱਖੀਆਂ ਤੇ ਇੱਕ ਦੋ ਬਾਕੀ ਹੈ। ਬਾਕੀ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ, ਕਿਸੇ ਵੀ ਜਾਨਵਰ ਦੀ ਡਿਟੇਲ ਚਾਹੀਦੀ ਹੋਵੇ ਤਾਂ ਸਾਰੇ ਜਾਨਵਰ ਜਿਹੜੇ ਆਪਣੇ ਪਾਏ ਹੋਏ ਉਹਨਾਂ ਦੀ ਤੁਸੀਂ ਡਿਟੇਲ ਜਾਣ ਸਕਦੇ ਹੋ।
ਫੋਟੋ ਖਿੱਚਦੇ, ਮੈਂ ਵੀਡੀਓ ਵੀ ਬਣਾਈ ਜਾਣਾ ਫੌਜੀ।
ਤੇ ਆਹ ਘੋੜੀ ਹੁਣ ਆਈ ਆਪਣੇ ਫਾਰਮ ਤੇ, ਬਹੁਤ ਸੋਹਣੀ ਤੇ ਬਹੁਤ ਸ਼ਾਨਦਾਰ ਘੋੜੀ ਹੈ, ਇਹ ਵੀ ਫੋਰ ਸੇਲ ਹੈ। ਤੇ ਆਪਣੇ ਸਟਾਲੀਅਨਾਂ ਦੀਆਂ ਲਗਭਗ ਸਾਰਿਆਂ ਦੀਆਂ ਵੀਡੀਓ ਆਪਾਂ ਚੈਨਲ ਤੇ ਪਾ ਰੱਖੀ, ਉਹ ਤੁਸੀਂ ਜਾ ਕੇ ਚੈਨਲ ਤੇ ਦੇਖ ਸਕਦੇ ਹੋ। ਤੇ ਨਾਲ ਨਾਲ ਵੀਡੀਓ ਨੂੰ ਵੀਡੀਓ ਸ਼ੇਅਰ ਕਰ ਦਿਆ ਕਰੋ, ਤਾਂ ਜੋ ਆਪਣੇ ਘੋੜੀਆਂ ਵਾਲੇ ਜਿੰਨੇ ਵੀ ਸੱਜਣ ਆ ਸਾਰਿਆਂ ਕੋਲੇ ਵੀਡੀਓ ਜਿਹੜੀ ਪਹੁੰਚ ਸਕੇ। ਤੇ ਬਹੁਤ ਸੋਹਣੀ ਘੋੜੀ ਜਿਹੜੀ ਹੋਣੀ ਆਪਣੇ ਫਾਰਮ ਤੇ ਆਈ ਹੈ ਤੇ ਫੋਰ ਸੇਲ ਹੈ ਬੇਲੀਓ ਇਹ।
ਮੁੜ ਕੇ ਮੁੜ ਲੈ, ਮੇਰੇ ਕੰਨੀ ਮੂੰਹ ਕਰ ਲੈ।
ਜੇ ਕਿਸੇ ਨੂੰ ਡਿਟੇਲ ਚਾਹੀਦੀ ਹੋਵੇ ਤਾਂ। ਤੇ ਬਾਕੀ ਜਿਹੜੇ ਵੀਰ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦਿਓ, ਤਾਂ ਜੋ ਤੁਹਾਨੂੰ ਜਿਹੜੇ ਨਵੇਂ ਨਵੇਂ ਜਾਨਵਰ ਆਪਣੇ ਫਾਰਮ ਤੇ ਆਉਂਦੇ ਆ ਉਹਨਾਂ ਦੇ ਵੀਡੀਓ ਆਪਾਂ ਤੁਹਾਨੂੰ ਦਿਖਾਉਂਦੇ ਰਹੀਏ।
ਰੋਕ ਲੈ।
ਤੇ ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।